मोहम्मद रफ़ी, संगीत के सम्राट, जिनकी आवाज अमर है। 24 दिसंबर 1924, अमृतसर। एक साधारण से घर में जन्मा वो बालक, जिसकी आवाज एक दिन करोड़ों दिलों को छूने वाली थी। मोहम्मद रफ़ी सिर्फ एक गायक नहीं, बल्कि संगीत का एक युग। उनकी आवाज वो पुल थी जो भावनाओं के हर कोने को जोड़ती थी। ये कहानी है एक ऐसे इंसान की, जिसने हर स्वर में जादू भरा और एक ऐसी विरासत छोड़ी, जिसे न वक्त मिटा सकता है और न यादें धुंधला सकती है।
ਤੇ ਮੈਂ ਉਹਨਾਂ ਨੂੰ ਨਮਸਕਾਰ ਕਰਨਾ, ਜਿਵੇਂ ਪ੍ਰਭੂ ਨੂੰ ਨਮਸਕਾਰ ਕਰੀਦਾ, ਬਈ ਉਹ ਪਰਮਾਤਮਾ ਸਰੂਪ ਹੀ ਸੀ ਨਾ ਉਹਨਾਂ ਲਈ। ਚਲੋ, ਈਸ਼ਵਰ ਨੇ ਉਹਨਾਂ ਦੀ ਛੋਟੀ ਉਮਰ 'ਚ ਚਲੇ ਗਏ, ਪਰ ਜੋ ਉਹਨਾਂ ਦੀ ਆਵਾਜ਼ 'ਚ ਇੰਨਾ ਦਮ ਸੀ ਬਈ ਦੁਸ਼ਮਣ ਡਰ ਗਿਆ ਸੀ ਜਦੋਂ ਉਹਨਾਂ ਗਾਣਾ ਬੋਲੇ, "वतन की आबरू खतरे में है, होशियार ਹੋ ਜਾਓ, ਤੈਯਾਰ ਹੋ ਜਾਓ।" ਤੁਸੀਂ ਨੋਟ ਕਰੋਗੇ ਗੱਲ ਬਈ ਉਹਨਾਂ ਆਪਣੀ ਆਵਾਜ਼ ਨਾਲ ਦੁਸ਼ਮਣ ਨੂੰ ਡਰਾਤਾ ਔਰ ਹਿੰਦੁਸਤਾਨ ਦਾ ਬੱਚਾ ਬੱਚਾ ਜਾਗ ਕੇ ਖੜ੍ਹਾ ਹੋ ਗਿਆ ਦੇਸ਼ ਦੀ ਆਜ਼ਾਦੀ ਨੂੰ ਰੱਖਣ ਲਈ, ਹਿਮਾਲਿਆ ਪਰਬਤ ਦੀ ਰੱਖਿਆ ਕਰਨ ਲਈ।
वतन की आबरू खतरे में है, होशियार हो जाओ, होशियार हो जाओ, होशियार।
ਹਰ ਸਾਲ ਕੋਸ਼ਿਸ਼ ਕਰਨਾ ਬਈ ਉੱਥੇ ਮੱਥਾ ਟੇਕਾਂ ਜਾ ਕੇ, ਜਿਵੇਂ ਮੈਂ ਆਪਣੇ ਗੁਰੂ ਨੂੰ ਟੇਕਣਾ, ਗੁਰੂ ਜੀ ਨੂੰ ਟੇਕਣਾ, ਆਪਣੇ ਭਗਵਾਨ ਨੂੰ ਟੇਕਣਾ। ਮਗਰ ਹਰ ਦਿਨ ਤੇ ਭਗਵਾਨ ਦੇ ਦਰਸ਼ਨ ਨਹੀਂ ਹੁੰਦੇ। ਚਲੋ, ਉਹਨਾਂ ਦੀ ਉੱਥੇ ਸਟੈਚੂ ਲੱਗਾ ਹੈ, ਉਹਨਾਂ ਦਾ ਘਰ ਉੱਥੇ, ਉੱਥੇ ਉਹ ਪੈਦਾ ਹੋਏ, ਕੋਟਲਾ ਸੁਲਤਾਨ ਸਿੰਘ। ਤੇ ਉਹਨਾਂ ਦੀ ਆਵਾਜ਼ ਜਿਹੜੀ ਹੈ, ਉਹ ਅੰਮ੍ਰਿਤਸਰ ਦੇ ਵਸਨੀਕ ਹੋਣ ਦੇ ਬਾਅਦ ਉਹਨਾਂ ਜਿੰਨਾ ਸਟਰਗਲ ਵੀ ਕੀਤਾ ਹੋਏਗਾ, ਸਟਰਗਲ ਬਗੈਰ ਤੇ ਕੁਛ ਨਹੀਂ ਆਦਮੀ ਬਣ ਸਕਦਾ ਨਾ। ਤੁਸੀਂ ਵੇਖੋ, ਪੱਥਰ ਘੜ ਘੜ ਕੇ ਜਾਂ ਡਾਇਮੰਡ ਵੀ ਘੜ ਘੜ ਕੇ ਹੀ ਡਾਇਮੰਡ ਬਣਦਾ, ਨਹੀਂ ਤੇ ਉਹ ਉਹਨਾਂ ਜ਼ਿੰਦਗੀ 'ਚ ਸਟਰਗਲ ਵੀ ਵੇਖਿਆ, ਮਗਰ ਉਹ ਜਦੋਂ ਉਹਨਾਂ ਦੀ ਆਵਾਜ਼ ਬੁਲੰਦ ਹੋਈ ਤੇ ਉਹਨਾਂ ਨੇ ਇੰਨੇ ਗੀਤ ਗਾਏ, ਮੈਨੂੰ ਨਹੀਂ ਪਤਾ 15,000 ਗਾਏ ਕਿ 20,000 ਗਾਏ, ਅਜੇ ਵੀ ਉਹ ਗਾਂਦੇ ਹੀ ਜਾ ਰਹੇ ਸੀ। गीत गाता चल, मुस्कुराता चल।
गीत गाता चल ओ साथी, गुनगुनाता चल, गीत गाता चल ओ साथी, गुनगुनाता चल।
ਉਹਨਾਂ ਨੇ ਦਰਦ ਵਾਲੇ ਨੂੰ ਦਰਦ ਠੀਕ ਕਰਨ ਲਈ ਉਹਨੂੰ ਕੰਸੋਲ ਕੀਤਾ, ਦਰਦ ਠੀਕ ਕਰਨ ਲਈ ਕੰਸੋਲ ਕੀਤਾ ਤੇ ਉਹਦੀ ਦਰਦ ਵੀ ਠੀਕ ਹੋ ਗਈ। ਤੁਸੀਂ ਅਗਰ ਬੈੱਡ ਤੇ ਵੀ ਪਏ, ਉਹਨਾਂ ਦੇ ਦੋ ਚਾਰ ਗੀਤ ਸੁਣ ਲਓ, ਤੁਸੀਂ ਬੈੱਡ ਤੋਂ ਉੱਠ ਪਵੋਗੇ ਔਰ ਆਪਣਾ ਸੈਲ ਕਰਨ ਵੀ ਲੱਗ ਪਵੋਗੇ।
चाहे कोई मुझे जंगली कहे, कहने दो जी, कहता रहे।
ਇਕੱਠੇ ਹੋ ਕੇ ਜਾਂਦੇ ਆਂ, ਉਹਨਾਂ ਦੇ ਗੀਤ ਗਾਉਂਦੇ ਜਾਂਦੇ ਆਂ। ਭਾਵੇਂ ਅਸੀਂ ਉਹ ਟਰੈਵਲਰ ਕਰ ਲਈਏ, ਟਰੈਵਲਰ ਛੋਟੀ ਬੱਸ, ਜਾਂ ਆਪਣੀ ਕਾਰਾਂ 'ਚ ਜਾਂਦੇ ਆਂ, ਸਿਹਰੇ ਲੈ ਕੇ ਜਾਂਦੇ ਆਂ ਉਹਨਾਂ ਨੂੰ, ਸਿਹਰੇ ਪਾਈਏ ਤੇ ਉੱਥੇ ਜਾ ਕੇ ਅਸੀਂ ਗੀਤ ਗਾਉਂਦੇ ਆਂ, ਗੀਤ ਗਾਉਂਦੇ ਆਂ। ਉਹਨਾਂ ਦੀ ਵੀ ਆਤਮਾ ਸ਼ਾਇਦ ਖੁਸ਼ ਹੁੰਦੀ ਹੋਏਗੀ। ਅਸੀਂ ਇਸ ਗੱਲ ਦੀ ਮੈਜ਼ਰਮੈਂਟ ਤੇ ਨਹੀਂ ਕਰ ਸਕਦੇ, ਪਰ ਸਾਡੀ ਆਤਮਾ ਤੇ ਖੁਸ਼ ਹੋ ਜਾਂਦੀ ਹੈ। ਇਹਦਾ ਮਤਲਬ ਉਹਨਾਂ ਕੋਲ ਕੋਈ ਚੀਜ਼ ਹੈਗੀ ਏ ਜਿਹੜੀ ਉਹਨਾਂ ਦਾ ਸਕੂਲ ਅਸੀਂ ਗਏ, ਸਕੂਲ ਵਿਜ਼ਿਟ ਕੀਤਾ, ਉੱਥੇ ਉਹਨਾਂ ਨੇ ਵਿਖਾਇਆ ਸਾਨੂੰ, ਉਹਨਾਂ ਦਾ ਨਾਂ ਲਿਖਿਆ, ਨਾਂ ਲਿਖਿਆ ਵੀ ਇਹ ਉਹਨਾਂ ਨੇ ਉਹ ਰਿਕਾਰਡ ਰੱਖਿਆ, ਅਜੇ ਵੀ ਉਹਨਾਂ ਸ਼ੀਸ਼ੇ 'ਚ ਪਰੋ ਕੇ ਰੱਖਿਆ। ਇਹਦਾ ਮਤਲਬ ਅੱਛੇ ਇਨਸਾਨ ਜਿਹੜੇ ਆ, ਉਹਨਾਂ ਦਾ ਜਨਮ ਦੀ ਵੀ ਕੁੰਡਲੀ ਲੋਕੀ ਸਾਂਭ ਲੈਂਦੇ ਆ, ਜਿੱਥੇ ਉਹਨਾਂ ਦੇ ਪੈਰ ਪਏ ਉੱਥੇ ਨਿਸ਼ਾਨਾਂ ਨੂੰ ਪੂਜਦੇ ਨੇ। ਤੇ ਉਹ ਉਹਨਾਂ ਦਾ ਸਕੂਲ ਵੇਖਿਆ, ਉਹਨਾਂ ਦਾ ਘਰ ਵੇਖਿਆ, ਘਰ ਉਹਨਾਂ ਦਾ, ਉਹਨਾਂ ਇੱਕ ਟਿੱਬਾ ਜਿਹਾ ਅਜੇ ਰੱਖਿਆ ਜਿਹੜਾ ਕੱਚਾ ਘਰ ਸੀ ਅਜੇ। ਉਹ ਕਿਸੇ ਨੇ 1930, 35 ਚ ਖਰੀਦ ਲਿਆ, 30 ਚ ਕਹਿੰਦੇ ਖਰੀਦ ਲਿਆ ਸੀ ਅਸੀਂ। ਤੇ ਉਹਨਾਂ ਦੇ ਦਾਦਾ ਜੀ ਉਹ ਮਿਲੇ, ਉਹ ਕਹਿੰਦੇ ਜੀ 30 ਚ ਅਸੀਂ ਖਰੀਦ ਲਿਆ ਸੀ। ਉਸ ਤੋਂ ਬਾਅਦ ਉਹ ਲਾਹੌਰ ਨਿਕਲ ਗਏ। ਉਹਨਾਂ ਬੈਜੂ ਬਾਵਰਾ ਦੇ ਕਿੱਡੇ ਹਾਈ ਪਿਚ ਗਾਣਾ ਗਾਏ। ਦੇਖੋ, ਉਹਨਾਂ ਦੇ ਗਲੇ ਚੋਂ ਆਵਾਜ਼, ਕਹਿੰਦੇ ਖੂਨ ਨਿਕਲ ਆਇਆ ਸੀ ਉਹ ਗਾਣੇ ਗਾਉਂਦਿਆਂ ਗਾਉਂਦਿਆਂ, ਰੈਪੀਟੀਸ਼ਨ ਕਰਦਿਆਂ ਕਰਦਿਆਂ। ਔਰ ਉਹ ਗਾਣੇ ਗਾਏ ਉਹਨਾਂ, ਔਰ ਭਜਨ ਕਿੱਡੇ ਸ਼ਾਨਦਾਰ ਗਾਏ ਆ। ਭਜਨ ਦੇਖੋ, "ਤੂੰ ਪਿਆਰ ਕਾ ਸਾਗਰ ਹੈ, ਤੇਰੀ ਇੱਕ ਬੂੰਦ ਕੇ ਪਿਆਸੇ ਹਮ।" ਵੀ ਪ੍ਰਭੂ ਇੱਕ ਬੂੰਦ ਦੇ ਦੇ ਨਾ, ਤੇ ਤੁਸੀਂ ਸਮਝੋ ਵੀ ਉਹ ਤੁਹਾਡੇ ਤੇ ਮਿਹਰ ਹੋ ਗਈ। ਅਸੀਂ ਉਹਦੇ ਕੋਲ ਬੂੰਦ ਹੀ ਮੁਹੰਮਦ ਰਫੀ ਕੋਲ ਮੰਗਣ ਜਾਂਦੇ ਆਂ, ਸਾਨੂੰ ਬੂੰਦ ਹੀ ਦੇ ਦੇ ਤੇ ਅਸੀਂ ਖੁਸ਼ ਰਹੀਏ, ਸਾਡੀ ਆਤਮਾ ਦਿਲ ਖੁਸ਼ ਰਵੇ, ਤੁਹਾਡੀ ਬਲੈਸਿੰਗ ਮਿਲ ਜੇ ਬਸ।
तू प्यार का सागर है, तू प्यार का सागर है, तेरी एक बूंद के प्यासे हम।